ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਬੱਚੇ ਦੇ ਇਲਾਜ ਵਾਸਤੇ ਇਸ ਪੋਸਟ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਸਹਿਯੋਗ ਵੀ ਜ਼ਰੂਰ ਕਰਿਓ। ਤੁਹਾਡੇ ਸਾਰਿਆਂ ਦੇ ਧੰਨਵਾਦੀ ਹੋਵਾਂਗੇ। 6 ਫਰਵਰੀ 2025 ਨੂੰ ਬੱਚਾ ਬਰਨ ਹੋ ਜਾਂਦਾ ਹੈ। ਕੋਈ ਪਰਿਵਾਰ ਸੀ, ਉਹ ਆਪਣੇ ਘਰ ਦੇ ਵਿੱਚ ਆਤਿਸ਼ਬਾਜ਼ੀ ਬਣਾਉਂਦਾ ਸੀਗਾ। ਕੁਦਰਤ ਦਾ ਭਾਣਾ ਵਰਤਿਆ ਕਿ ਆਤਿਸ਼ਬਾਜ਼ੀ ਬਲਾਸਟ ਹੋ ਗਈ। ਇਹ ਉਸ ਘਰੇ ਵੈਸੇ ਗਿਆ ਸੀ ਹੱਸਣ ਖੇਡਣ, ਖੇਡਣ ਮੱਲਣ, ਪਰ ਇਹ ਵੀਰ ਵੀ, ਬੱਚਾ ਵੀ ਅੱਗ ਦੀ ਲਪੇਟ ਵਿੱਚ ਆ ਗਿਆ। ਲਾਗੇ ਆ ਜਾਓ ਭੈਣ ਜੀ ਮਾੜਾ ਜਿਹਾ। ਇਹ ਬੱਚੇ ਦੇ ਮਾਤਾ ਜੀ ਆ। ਉਸ ਦਿਨ ਵੀ ਮੈਂ ਪੋਸਟ ਦੇ ਵਿੱਚ ਗੱਲ ਸਾਂਝੀ ਕੀਤੀ ਸੀ। ਅੱਜ ਬੱਚੇ ਦੇ ਪਿਤਾ ਜੀ ਵੀ ਕੋਲ ਨੇ ਜੀ। 10 ਦਿਨ ਹੋ ਚੱਲੇ ਨੇ, ਬੱਚਾ ਬਹੁਤ ਜ਼ਿਆਦਾ ਠੀਕ ਹੈ ਜੀ, ਥੋੜਾ ਵੀ ਨਹੀਂ, ਬਹੁਤ ਜ਼ਿਆਦਾ ਠੀਕ ਆ। ਜਿਨ੍ਹਾਂ ਨੇ ਸਹਿਯੋਗ ਕੀਤਾ ਸੀ ਅੰਮ੍ਰਿਤ ਵੇਲਾ ਪਰਿਵਾਰ ਦਾ, ਵੀਰ ਸੰਦੀਪ ਸਿੰਘ ਜੀ, ਵੀਰ ਵਿਕਰਮ ਦੱਤ ਜੀ ਔਰ ਗੁਰੂ ਕੀ ਗੋਲਕ ਵਾਲੇ ਗੁਰਮੁਖ ਪਿਆਰੇ ਔਰ ਵੀਰ ਵਿਸ਼ਵਦੀਪ ਸਿੰਘ ਜੀ। ਡਾਕਟਰਾਂ ਦੇ ਮੁਤਾਬਕ ਪਹਿਲੇ 10 ਦਿਨ ਦਾ ਖਰਚਾ ਤਕਰੀਬਨ 85 ਤੋਂ 90 ਹਜ਼ਾਰ ਰੁਪਈਆ ਸੀ। ਉਹ ਅੱਜ ਪਰਿਵਾਰ ਦੇ ਰਾਹੀਂ ਹਸਪੀਟਲ ਦੇ ਵਿੱਚ ਜਮ੍ਹਾਂ ਕਰਾ ਦਿੱਤਾ ਆ। 12 ਜਾਂ 13 ਤਰੀਕ ਨੂੰ ਇਸ ਬੱਚੇ ਦੀ ਸਕਿਨ ਗ੍ਰਾਫਟਿੰਗ ਹੋਣੀ ਹੈ। ਸਕਿਨ ਗ੍ਰਾਫਟਿੰਗ ਕਿਸ ਤਰ੍ਹਾਂ ਕਿ ਡਾਕਟਰ ਦੇ ਮੁਤਾਬਕ ਜਿਹੜੇ ਆ ਦੋ ਜ਼ਖਮ ਨੇ ਨਾ, ਪੁੱਤਰ ਉਧਰ ਨੂੰ ਸਿਰ ਘੁਮਾਈਂ, ਉਧਰ ਨੂੰ, ਉਧਰ, ਉਧਰ ਵੇਖੋ। ਇਹ ਜ਼ਖਮ ਬਹੁਤ ਜ਼ਿਆਦਾ ਵੱਡਾ ਹੈ, ਇੱਥੇ ਇੱਕ ਗ੍ਰਾਫਟਿੰਗ ਹੋਏਗੀ। ਇੱਕ ਆਹ ਜ਼ਖਮ ਅਸੀਂ ਵਿਖਾ ਨਹੀਂ ਸਕਦੇ ਕਿਉਂਕਿ ਇੰਦਰੀ ਆ, ਬੱਚਾ ਆ, ਸੋਭਦੀ ਨਹੀਂ ਗੱਲ। ਇਹ ਗੋਡੇ ਤੋਂ ਲੈ ਕੇ ਤੇ ਇਹਦੇ ਚੂਲੇ ਤੱਕ ਬਹੁਤ ਜ਼ਿਆਦਾ ਮਾੜੀ ਹਾਲਤ ਹੈ। ਇਹ ਦੋ ਜਗ੍ਹਾ ਤੇ ਗ੍ਰਾਫਟਿੰਗ ਹੋਏਗੀ, ਸਕਿਨ ਗ੍ਰਾਫਟਿੰਗ ਜਿਹਨੂੰ ਕਹਿ ਦਿੰਦੇ ਕਿ ਇਹਦੇ ਪੇਟ ਤੋਂ ਜਾਂ ਲੱਕ ਤੋਂ ਮਾਸ ਲੈ ਕੇ ਇਹ ਜ਼ਖਮ ਕਵਰ ਕੀਤੇ ਜਾਣਗੇ ਜੀ। ਬਾਕੀ ਜਿਹੜੇ ਜ਼ਖਮ ਆ ਉਹ ਕਾਫੀ ਹੱਦ ਤੱਕ 50% ਠੀਕ ਨੇ ਡਾਕਟਰ ਮੁਤਾਬਕ, ਔਰ ਜਿਹੜਾ ਬਾਕੀ ਉਹ ਵੀ 10-12 ਦਿਨ ਹੋਰ ਹਸਪਤਾਲ ਦੇ ਵਿੱਚ ਲੱਗਣਗੇ, ਡਰੈਸਿੰਗ ਹੁੰਦੀ ਰਹੇਗੀ, ਸਾਂਭ ਸੰਭਾਲ ਹੁੰਦੀ ਰਹੇਗੀ, ਦਵਾਈਆਂ ਚੱਲਦੀਆਂ ਰਹਿਣਗੀਆਂ। ਜਿਹੜਾ ਇਸ ਗ੍ਰਾਫਟਿੰਗ ਦਾ ਤੇ ਜਿਹੜਾ ਇਸ ਗ੍ਰਾਫਟਿੰਗ ਦਾ ਖਰਚਾ ਆ, ਉਹ ਤਕਰੀਬਨ 1.5 ਲੱਖ ਰੁਪਈਆ ਹੈਗਾ ਆ। 22 ਤਰੀਕ ਨੂੰ ਬੱਚੇ ਨੂੰ ਡਿਸਚਾਰਜ ਵੀ ਮਿਲ ਜਾਊਗਾ। ਉਸ ਤੋਂ ਬਾਅਦ ਇਹਨਾਂ ਦੀ ਘਰੇ ਜੋ ਮੈਡੀਸਨ ਚੱਲੂਗੀ ਤੇ ਹਫਤੇ ਬਾਅਦ ਜਿਹੜਾ ਦੋ, ਚਾਰ, ਪੰਜ ਵਾਰੀ ਰੂਟੀਨ ਚੈੱਕਅਪ ਹੋਊਗਾ। ਸਾਰਿਆਂ ਨੂੰ ਬੇਨਤੀ ਆ, ਜਿਸ ਤਰ੍ਹਾਂ ਤੁਸੀਂ ਪਹਿਲਾਂ ਇਸ ਬੱਚੇ ਦੇ ਇਲਾਜ ਵਾਸਤੇ ਸਹਿਯੋਗ ਕੀਤਾ ਆ, ਅਗਾਂਹ ਵੀ ਜ਼ਰੂਰ ਸਹਿਯੋਗ ਕਰਿਓ। ਭੈਣ ਜੀ, ਤੁਸੀਂ ਆਪਣੇ ਵੱਲੋਂ ਕੋਈ ਸੰਗਤ ਨੂੰ, ਤੁਹਾਡਾ ਬੱਚਾ ਠੀਕ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਹੀ, ਹੁਣ ਬਹੁਤ ਫਰਕ ਆ, ਨਾਲ ਰੋਟੀ ਪਾਣੀ ਖਾਂਦਾ ਬੱਚੇ।
ਰੋਟੀ ਪਾਣੀ ਖਾਣ ਲੱਗ ਪਿਆ ਵਧੀਆ?
ਹਾਂ, ਵਧੀਆ ਖਾਂਦਾ।
ਜਦੋਂ ਘਰੇ ਹੁੰਦਾ ਉਦੋਂ ਨਹੀਂ ਸੀ ਇੰਨਾ ਖਾਂਦਾ?
ਨਾ, ਨਾ, ਉਹ ਘਰੇ ਨਹੀਂ ਖਾਂਦਾ ਰੋਟੀ, ਬਸ ਇਹਨੇ ਆਖਣਾ ਮੇਰੇ ਦਿਲ ਨੂੰ ਕੁਛ ਹੋਈ ਜਾਂਦਾ, ਹੋਈ ਜਾਂਦਾ, ਮੈਨੂੰ ਲੈ ਜਾਓ।
ਨਹੀਂ ਨਾ, ਅਸਲ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਸੀ ਫਿਰ ਤਾਂ। ਇੱਕ ਗੱਲ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮਾਤਾ ਪਿਤਾ ਜੀ ਵੀ ਖਲੋਤੇ ਨੇ ਬੱਚੇ ਦੇ। ਜੇ ਬੱਚੇ ਨੂੰ 10 ਦਿਨ ਘਰੇ ਜਾਂ 12 ਦਿਨ ਘਰੇ ਹੋਰ ਲੱਗਦੇ ਨਾ, ਤੇ ਬੱਚੇ ਨੂੰ ਕੁਝ ਅਣਹੋਣੀ ਵਾਪਰ ਸਕਦੀ ਸੀ ਡਾਕਟਰ ਮੁਤਾਬਕ, ਕਿਉਂਕਿ ਜਿਹੜੀ ਇਨਫੈਕਸ਼ਨ ਸੀ ਉਹ ਸਾਰੇ ਸਰੀਰ ਦੇ ਵਿੱਚ ਫੈਲਣੀ ਸ਼ੁਰੂ ਹੋ ਗਈ ਸੀਗੀ।
ਕਿ ਕੋਈ ਸਤਿਗੁਰੂ ਬਿੱਧ ਬਣਾਉਂਦੇ ਨੇ, ਬਾਬਾ ਟਹਿਲ ਸਿੰਘ ਜੀ ਜਿਹੜੇ ਗੁਰੂ ਘਰ ਦੇ ਪਾਠੀ ਸਿੰਘ, ਜਿਨ੍ਹਾਂ ਨੇ ਸੁਨੇਹਾ ਲਾਇਆ, ਸਰਦਾਰ ਗੁਰਤੇਜ ਸਿੰਘ ਜੀ ਪੰਨੂ, ਨੌਸ਼ਹਿਰਾ ਪੰਨੂਆਂ ਤੋਂ ਸਾਡੇ ਭਾਜੀ ਨੇ ਸਤਿਕਾਰਯੋਗ, ਉਹਨਾਂ ਨੇ ਸੁਨੇਹਾ ਲਾਇਆ। ਜਦੋਂ ਅਸੀਂ ਪਰਿਵਾਰ ਵੱਲੇ ਗਏ ਤੇ ਅਸੀਂ ਸੋਚਿਆ ਸੀ ਵੀ 10-15 ਹਜ਼ਾਰ ਰੁਪਈਆ ਸੇਵਾ ਦੇ ਦਾਂਗੇ, ਪਰ ਜਦੋਂ ਬੱਚੇ ਦੀ ਹਾਲਤ ਵੇਖੀ ਤੇ ਪਰਿਵਾਰ ਦੀ ਆਰਥਿਕ ਹਾਲਤ ਵੇਖੀ ਤੇ ਫਿਰ ਗੁਰੂ ਦੇ ਭਰੋਸੇ, ਸੰਗਤ ਦੇ ਭਰੋਸੇ ਇਸ ਬੱਚੇ ਦੇ ਇਲਾਜ ਦੀ ਜ਼ਿੰਮੇਵਾਰੀ ਲਈ ਸੀਗੀ। ਜ਼ਰੂਰ ਸਹਿਯੋਗ ਕਰਿਓ। 3-4 ਦਿਨ ਤੀਕਰ ਇਸ ਬੱਚੇ ਦੀ ਗ੍ਰਾਫਟਿੰਗ ਹੋਣੀ ਹੈ। 1.5 ਲੱਖ ਰੁਪਈਆ ਖਰਚਾ ਆ। ਤੁਹਾਡੇ ਸਾਰਿਆਂ ਦੇ ਪਹਿਲਾਂ ਵੀ ਰਿਣੀ ਰਹੇ ਆ, ਅਗਾਂਹ ਵੀ ਤੁਹਾਡੇ ਰਿਣੀ ਰਵਾਂਗੇ। ਰਲ ਮਿਲ ਕਰਕੇ ਜ਼ਰੂਰ ਕਰਿਓ। ਅਸਲ ਦੇ ਵਿੱਚ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਇਹੋ ਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।